ਮੇਰੇ ਹੱਥ ਦੇ ਵਿੱਚ ਜੋ ਇਹ ਪੱਤਾ ਹੈ, ਜੇਕਰ ਤੁਸੀਂ ਇਸ ਦੇ ਫਾਇਦੇ ਸੁਣ ਲੋਗੇ ਤਾਂ ਤੁਸੀਂ ਕਹੋਗੇ ਯਾਰ ਕਮਾਲ ਹੈ। ਆਮ ਕਰਕੇ ਸੜਕਾਂ ਦੇ ਉੱਤੇ, ਆਮ ਕਰਕੇ ਸਾਡੇ ਘਰਾਂ ਦੇ ਵਿੱਚ ਇਹ ਪੱਤੇ ਜਿਹੜੇ ਅਕਸਰ ਮਿਲ ਜਾਂਦੇ ਨੇ। ਅੱਜ ਕੱਲ੍ਹ ਇਹ ਪੱਤੇ ਨੇ ਜਿਹੜੇ ਉਸ ਰੋਗ ਦੇ ਉੱਤੇ ਕੰਮ ਕਰਦੇ ਨੇ ਜੋ ਰੋਗ ਘਰੋਂ ਘਰ ਕੌੜੀ ਵੇਲ ਵਾਂਗੂ ਵੱਧ ਰਿਹਾ। ਪੱਤਾ ਹੈ, ਪੁੱਛਾਂਗੇ ਕਿਸ ਚੀਜ਼ ਦੇ ਪੱਤੇ ਨੇ। ਐਲੋਵੀਰਾ ਪਈ ਹੈ ਔਰ ਇਹ ਛੋਟੇ ਔਲੇ ਪਏ ਨੇ। Fatty liver, fatty liver, fatty liver, ਜਿਹਦੇ ਲੀਵਰ ਨੂੰ ਹੱਥ ਲਾ ਲਓ ਉਹ ਆਪਣੇ ਆਪ ਅੰਦਰੋਂ ਆਵਾਜ਼ ਕਹਿੰਦਾ ਮੈਂ ਫੈਟੀ ਹਾਂ, ਮੈਨੂੰ ਨਾ ਛੇੜੋ।
ਫੈਟੀ ਲੀਵਰ ਕਿਹੜਾ ਫੈਟੀ ਲੀਵਰ ਹੁੰਦਾ? ਮੈਂ ਤਾਂ ਇੱਥੇ ਹਰੇਕ ਬੰਦੇ ਤੋਂ ਇਹੀ ਗੱਲ ਸੁਣੀ ਜੀ, ਇੰਨਾ ਕੁ ਤਾਂ ਸਾਰਿਆਂ ਦਾ ਹੀ ਹੁੰਦਾ। ਜਦੋਂ ਤੁਹਾਡਾ ਲੀਵਰ ਫੈਟੀ ਹੋ ਗਿਆ ਫਰੂਕੀ ਸਾਹਿਬ, ਤੁਹਾਡਾ ਕੈਸਟਰੋਲ ਵਧਣਾ ਸ਼ੁਰੂ ਹੋ ਜਾਣਾ, ਕੈਸਟਰੋਲ ਵਧਣਾ ਸ਼ੁਰੂ ਹੋ ਗਿਆ, ਤੁਹਾਡਾ ਹਾਰਟ ਬਲੋਕੇਜ ਹੋਣੀ ਸ਼ੁਰੂ ਹੋ ਜਾਣੀ, ਤੁਹਾਡੇ ਹਾਰਟ ਬਲੋਕੇਜ ਸ਼ੁਰੂ ਹੋਣ ਲੱਗ ਗਈ ਤਾਂ ਤੁਹਾਡੇ ਗੁਰਦੇ ਖਰਾਬ ਹੋਣੇ ਸ਼ੁਰੂ ਹੋ ਜਾਣੇ ਨੇ। ਜਦੋਂ ਤੁਸੀਂ ਦਿਨ 'ਚ 3 ਜਾਂ 4 ਵਾਰ ਜਾਂਦੇ ਹੋ ਪੋਟੀ ਕਰਨ ਤਾਂ ਤੁਹਾਡਾ ਲੀਵਰ ਫੈਟੀ ਆ। ਜੇ ਤੁਸੀਂ ਸਵੇਰੇ ਥੋੜ੍ਹਾ ਜਿਹਾ ਗਏ ਤਾਂ ਮਲ ਤਿਆਗਣ ਗਏ ਤਾਂ ਥੋੜ੍ਹਾ ਜਿਹਾ ਮਲ ਤਿਆਗ ਕੇ ਆਏ, ਉਸ ਤੋਂ ਬਾਅਦ ਫੇਰ ਥੋੜ੍ਹੀ ਦੇਰ ਬਾਅਦ ਤੁਹਾਨੂੰ ਲੱਗਦਾ ਵੀ ਮੈਂ ਫੇਰ ਜਾਵਾਂ, ਇਹਦਾ ਮਤਲਬ ਤੁਹਾਡਾ ਲੀਵਰ ਫੈਟੀ ਆ। 2 ਤੋਂ 3 ਵਾਰ ਜੇ ਤੁਸੀਂ ਦਿਨ 'ਚ ਜਾਂਦੇ ਤਾਂ ਤੁਹਾਡਾ ਲੀਵਰ ਫੈਟੀ ਆ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਫੈਟੀ ਲੀਵਰ ਹੈ ਉਹ ਕੈਂਸਰ ਤੱਕ ਜਾ ਸਕਦਾ ਲੀਵਰ ਦੇ, ਪੇਟ ਦੇ।
ਪਹਿਲਾਂ ਤੁਹਾਡਾ ਲੀਵਰ ਫੈਟੀ ਹੋਣਾ, ਫਿਰ ਤੁਹਾਡਾ ਲੀਵਰ ਗ੍ਰੇਡ 'ਚ ਹੋਣਾ, ਫਿਰ ਲੀਵਰ 2 ਜਾਣਾ ਗ੍ਰੇਡ, ਫਿਰ 3 ਜਾਣਾ, ਫਿਰ ਤੁਹਾਡਾ ਲੀਵਰ ਸਰੋਸਿਸ ਜਾਣਾ, ਫਿਰ ਲੀਵਰ 'ਚ ਪਾਣੀ ਭਰਨ ਲੱਗਣਾ, ਫਿਰ ਲੀਵਰ ਕੈਂਸਰ ਹੋਣਾ ਜਾਂਦੀ ਹੈ। ਫੈਟੀ ਲੀਵਰ ਦਾ ਅੱਜ ਬਹੁਤ ਵਧੀਆ ਨੁਸਖਾ ਦਊਂਗਾ ਲੋਕਾਂ ਨੂੰ, ਜਿਹੜਾ ਘਰੇ ਬੈਠ ਕੇ ਆਪਣਾ ਫੈਟੀ ਲੀਵਰ ਠੀਕ ਕਰ ਲੈਣਗੇ, ਜਿਨ੍ਹਾਂ ਦੇ ਸੈੱਲ ਨਹੀਂ ਵੱਧਦੇ। ਫਰੂਕੀ ਸਾਹਿਬ, ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦਾ ਜੀ, ਸਾਡੇ ਤਾਂ ਸੈੱਲ ਵੱਧਦੇ ਨਹੀਂ, 52,000 ਤੋਂ ਉੱਤੇ ਨਹੀਂ ਜਾਂਦੇ ਜਾਂ 90,000 ਤੋਂ ਉੱਤੇ ਨਹੀਂ ਜਾਂਦੇ, 70,000 ਤੋਂ ਉੱਤੇ ਨਹੀਂ ਜਾਂਦੇ। ਡਾਕਟਰ ਕਹਿੰਦੇ ਵੱਧ ਨਹੀਂ ਸਕਦੇ। ਕਿਉਂ ਨਹੀਂ ਵੱਧ ਸਕਦੇ? ਕਿਉਂ? ਕੋਈ ਸਰਟੀਫਿਕੇਟ ਦਿੱਤਾ ਹੋਇਆ ਉਹਨਾਂ ਨੂੰ ਵੀ ਹਾਂ ਇਹ ਚੀਜ਼ ਤੁਸੀਂ ਲਿਖਤੀ ਤਾਂ ਕਰਤਾ ਤਾਂ ਨਹੀਂ ਵਧਣੇ? ਵਧਣਗੇ ਜੀ। ਪਰਮਾਤਮਾ ਨੇ ਸਾਨੂੰ ਕਦੇ ਨਿਰਾਸ਼ ਨਹੀਂ ਕੀਤਾ। ਇਹਨੂੰ ਜਿਹੜਾ ਹੁਣ ਮੈਂ ਇੱਥੇ ਨੁਸਖਾ ਦੇਣਾ ਤੁਹਾਨੂੰ ਅੱਜ, ਇਹਦੇ ਵਿੱਚ ਤੁਹਾਡਾ ਪ੍ਰੋਪਰ ਪੇਟ ਵੀ ਸਾਫ਼ ਹੋਊਗਾ, ਤੁਹਾਡੇ ਜਿਹੜੇ ਸੈੱਲ ਘਟਦੇ ਨੇ ਉਹ ਵੀ ਪੂਰੇ ਹੋਣਗੇ, ਜਿਨ੍ਹਾਂ ਨੂੰ ਵਿਟਾਮਿਨਸ ਦੀ ਘਾਟ ਆ ਵਿਟਾਮਿਨ ਵੀ ਪੂਰੇ ਹੋਣਗੇ। ਇਹਦੇ ਵਿੱਚ ਅਸੀਂ ਐਲੋਵੇਰਾ ਲਿਆ, ਐਲੋਵੇਰੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ B12 ਵਗੈਰਾ ਕਾਫੀ ਹੁੰਦੇ ਆ, ਜਿਨ੍ਹਾਂ ਨੂੰ ਵੀਕਨੈਸ ਵਗੈਰਾ ਰਹਿੰਦੀ ਆ ਉਹਨਾਂ ਦੀ ਵੀਕਨੈਸ ਵੀ ਸਹੀ ਕਰੂਗਾ ਇਹ।
ਫਿਰ ਸਾਰਾ ਦਿਨ ਘਰੇ ਕਿਚ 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 ਹੋਈ ਜਾਂਦੀ ਆ, ਉਹਦੇ ਨਾਲ ਫਿਰ ਲੜਾਈਆਂ ਹੁੰਦੀਆਂ ਨੇ।
ਮਤਲਬ ਜੇ ਲੀਵਰ ਤੁਹਾਡਾ ਕਮਜ਼ੋਰ ਹੈ ਤਾਂ ਤੁਹਾਡੇ ਸਰੀਰ ਦੇ ਸੁਭਾਅ ਤੇ ਵੀ ਅਸਰ ਪਾਉਂਦਾ ਜੀ?
ਬਹੁਤ ਜ਼ਿਆਦਾ ਪੈਂਦਾ ਜੀ। ਜਦੋਂ ਕੰਮ ਹੀ ਕਰਨ ਨੂੰ ਦਿਲ ਹੀ ਨਹੀਂ ਕਰਨਾ, ਫਿਰ ਉਹਨਾਂ ਨੂੰ ਫਿਰ ਕਿਸੇ ਨਾ ਕਿਸੇ ਮੈਂਬਰ ਨੇ ਕਹਿਣਾ ਤੁਸੀਂ ਤਾਂ ਪਏ ਰਹਿੰਦੇ ਹੋ।
ਫੈਟੀ ਲੀਵਰ ਵਾਲੇ ਨੂੰ ਕਦੋਂ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ? ਤੁਸੀਂ ਤਾਂ ਕਹਿ ਰਹੇ ਵੀ ਪੀਂਦੇ ਸਾਰ ਰਿਜ਼ਲਟ ਮਿਲਣੇ ਦੇਣੇ ਸ਼ੁਰੂ ਕਰ ਦਿੰਦਾ ਹੈ, ਬੰਦੇ ਨੂੰ ਪਤਾ ਨਹੀਂ ਲੱਗਦਾ, ਸਿੰਪਟਮ ਇੱਕ ਦੋ ਦਿਨਾਂ ਬਾਅਦ ਆਉਂਦੇ ਨੇ।
ਜੀ।
ਕਿਹੜੀ ਸਟੇਜ ਤੇ ਇਹ ਨੁਸਖਾ ਫਾਰਮੂਲਾ ਜਿਹੜਾ ਕੰਮ ਕਰੂਗਾ ਜਾ ਕੇ, ਜਾਂ ਜਿਹੜਾ ਤੁਹਾਡਾ ਨੁਸਖਾ ਹੈਗਾ ਤੁਸੀਂ ਉਹ ਡ੍ਰੌਪ ਦਿੰਦੇ ਹੋ ਇੱਥੇ ਲੋਕਾਂ ਨੂੰ ਨੁਸਖੇ ਬਣਾ ਕੇ, ਫਾਰਮੂਲੇ ਬਣਾ ਕੇ, ਉਹ ਕਿਹੜੀ ਸਟੇਜ ਤੱਕ ਲੀਵਰ ਦੇ ਕੰਮ ਕਰਦਾ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਮੇਰੇ ਹੱਥ ਦੇ ਵਿੱਚ ਜੋ ਇਹ ਪੱਤਾ ਹੈ, ਜੇਕਰ ਤੁਸੀਂ ਇਸ ਦੇ ਫਾਇਦੇ ਸੁਣ ਲੋਗੇ ਤਾਂ ਤੁਸੀਂ ਕਹੋਗੇ ਯਾਰ ਕਮਾਲ ਹੈ। ਆਮ ਕਰਕੇ ਸੜਕਾਂ ਦੇ ਉੱਤੇ, ਆਮ ਕਰਕੇ ਸਾਡੇ ਘਰਾਂ ਦੇ ਵਿੱਚ ਇਹ ਪੱਤੇ ਜਿਹੜੇ ਅਕਸਰ ਮਿਲ ਜਾਂਦੇ ਨੇ। ਅੱਜ ਕੱਲ੍ਹ ਇਹ ਪੱਤੇ ਨੇ ਜਿਹੜੇ ਉਸ ਰੋਗ ਦੇ ਉੱਤੇ ਕੰਮ ਕਰਦੇ ਨੇ ਜੋ ਰੋਗ ਘਰੋਂ ਘਰ ਕੌੜੀ ਵੇਲ ਵਾਂਗੂ ਵੱਧ ਰਿਹਾ। ਕੋਈ ਵੀ ਰਿਪੋਰਟ ਕਰਾ ਲਓ, ਕੋਈ ਵੀ ਟੈਸਟ ਕਰਾ ਲਓ, ਕੋਈ ਵੀ ਸਕੈਨ ਕਰਾ ਲਓ, ਹਰੇਕ ਪਾਸੇ ਰੌਲਾ ਪਿਆ fatty liver, fatty liver, fatty liver. ਤੇ ਅੱਜ ਇਹ ਪੱਤੇ ਫੈਟੀ ਲੀਵਰ ਦਾ ਬਹੁਤ ਵਧੀਆ ਜਿਹੜਾ ਇਲਾਜ ਹੈਗਾ ਉਹ ਕਰ ਸਕਦੇ ਨੇ। ਕਿਵੇਂ ਕਰ ਸਕਦੇ ਨੇ, ਕਿਸ ਤਰੀਕੇ ਨਾਲ ਕਰ ਸਕਦੇ ਨੇ, ਨੁਸਖਾ ਫਾਰਮੂਲਾ ਅੱਜ ਸਾਡੇ ਨਾਲ ਸ਼ੇਅਰ ਕਰ ਰਹੇ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਵਾਲੇ ਜਿਹੜੇ ਡਾਕਟਰ ਜੋੜਾ ਹੈਗਾ ਸਾਹਨੇਵਾਲ ਤੋਂ, ਜਿਹੜੇ ਸਾਡੇ ਨਾਲ ਡਾਕਟਰ ਅਮਨਪ੍ਰੀਤ ਨੇ ਔਰ ਡਾਕਟਰ ਪਰਮਜੀਤ ਕੌਰ ਸਾਹਿਬਾ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੇਖੋ ਇਹ ਪੱਤਾ ਹੈਗਾ ਔਰ ਇਹ ਪੱਤਾ ਹੈ, ਪੁੱਛਾਂਗੇ ਕਿਸ ਚੀਜ਼ ਦੇ ਪੱਤੇ ਨੇ। ਐਲੋਵੀਰਾ ਪਈ ਹੈ ਔਰ ਇਹ ਛੋਟੇ ਔਲੇ ਪਏ ਨੇ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਜੀ ਇੱਕ ਵਾਰ ਫਿਰ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਅੱਜ ਤੁਸੀਂ ਦੁਬਾਰਾ ਫਿਰ ਸਾਡੇ ਕੋਲ ਆਏ ਹੋ।
Doctor Sahib, fatty liver, fatty liver, fatty liver, ਜਿਹਦੇ ਲੀਵਰ ਨੂੰ ਹੱਥ ਲਾ ਲਓ ਉਹ ਆਪਣੇ ਆਪ ਅੰਦਰੋਂ ਆਵਾਜ਼ ਕਹਿੰਦਾ ਮੈਂ ਫੈਟੀ ਹਾਂ, ਮੈਨੂੰ ਨਾ ਛੇੜੋ।
ਫਰੂਕੀ ਸਾਹਿਬ, ਫੈਟੀ ਲੀਵਰ ਕਿਹੜਾ ਫੈਟੀ ਲੀਵਰ ਹੁੰਦਾ? ਮੈਂ ਤਾਂ ਇੱਥੇ ਹਰੇਕ ਬੰਦੇ ਤੋਂ ਇਹੀ ਗੱਲ ਸੁਣੀ ਜੀ, ਇੰਨਾ ਕੁ ਤਾਂ ਸਾਰਿਆਂ ਦਾ ਹੀ ਹੁੰਦਾ।
ਮੈਂ ਵੀ ਇਹੀ ਕਹਿਣ ਲੱਗਿਆ ਸੀ।
ਮੇਰੇ ਕੋਲ ਹੁਣ ਪੇਸ਼ੈਂਟ ਆ ਜਾਂਦੇ ਆ ਜੀ, ਦੇਖੋ ਬਹੁਤ ਸੌਖਾ ਜਿਹਾ ਪੱਲਾ ਝਾੜ ਕੇ ਡਾਕਟਰ ਭੇਜ ਦਿੰਦੇ ਨੇ ਜਦੋਂ ਸਾਨੂੰ ਸਮਝ ਨਹੀਂ ਆਉਂਦੀ। ਇੰਨਾ ਕੁ ਤਾਂ ਜੀ ਸਾਰਿਆਂ ਦਾ ਹੀ ਹੁੰਦਾ, ਇੱਕ ਗੱਲ ਕਹਿ ਦਿੰਦੇ ਨੇ। ਫਰੂਕੀ ਸਾਹਿਬ, ਜੇ ਤੁਹਾਡਾ ਲੀਵਰ ਫੈਟੀ, ਅੱਜ ਮੈਂ ਦੱਸੂੰਗਾ ਤੁਹਾਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਘੇਰ ਸਕਦੀਆਂ ਨੇ, ਕਿੱਦਾਂ ਤੁਸੀਂ ਬਿਮਾਰ ਹੋ ਸਕਦੇ ਹੋ, ਤੁਹਾਡੇ ਸਰੀਰ ਦਾ ਢਾਂਚਾ ਹਿੱਲ ਜੂਗਾ, ਤੁਸੀਂ ਪੂਰੇ ਬਿਮਾਰੀਆਂ ਨਾਲ ਘਿਰ ਜਾਓਗੇ ਜੇ ਤੁਹਾਡਾ ਲੀਵਰ ਸਵਸਥ ਨਹੀਂ ਹੈਗਾ। ਜਿਹਦਾ ਲੀਵਰ ਫੈਟੀ ਆ ਫਰੂਕੀ ਸਾਹਿਬ, ਉਹ ਮੰਨ ਲਓ ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ। ਹੁਣ ਲੋਕ ਕਹਿੰਦੇ ਆ ਜੀ ਐਡਾ ਤੌੜੀ ਜਿਹੀ ਦਾ ਢਿੱਡ ਹੋ ਜਾਂਦਾ ਲੋਕਾਂ ਦਾ, ਪੇਟ 'ਚ ਪਾਣੀ ਭਰ ਗਿਆ, ਫਿਰ ਅਸੀਂ ਡਾਕਟਰਾਂ ਨੂੰ ਪੈਸੇ ਦਿੰਦੇ ਫਿਰੀ ਜਾਂਦੇ ਹਾਂ, ਪਾਣੀ ਕਢਾਉਂਦੇ ਫਿਰੀ ਜਾਂਦੇ ਹਾਂ। ਕਿਹਦੀ ਵਜ੍ਹਾ ਨਾਲ? ਸਾਡੀਆਂ ਗਲਤੀਆਂ ਨੇ। ਅਸੀਂ ਇੱਕ ਬੰਦੇ ਨੇ ਸਾਨੂੰ ਕਹਿਤਾ ਜੀ ਇੰਨਾ ਕੁ ਤਾਂ ਫੈਟੀ ਲੀਵਰ ਹਰੇਕ ਬੰਦੇ ਹੁੰਦਾ ਸੀ, ਘਰੇ ਬੈਠ ਗਏ। ਅਸੀਂ ਅੱਜ ਕੱਲ੍ਹ ਝੂਠ ਨੂੰ ਸੱਚ ਮੰਨਦੇ ਹਾਂ, ਸੱਚ ਨੂੰ ਅਸੀਂ ਝੂਠ ਮੰਨਦੇ ਹਾਂ। ਫਰੂਕੀ ਸਾਹਿਬ, ਜੇ ਤੁਹਾਨੂੰ ਕੋਈ ਸਮਝਾਉਂਦਾ ਬੰਦਾ, ਉਹ ਤਾਂ ਹੈਗਾ ਮੂਰਖ ਬੰਦਾ। ਜਿਹੜਾ ਬੰਦਾ ਤੁਹਾਨੂੰ ਕਹਿ ਕੇ ਭੇਜਤਾ ਜੀ ਇਹਦਾ ਕੋਈ ਗੱਲ ਨਹੀਂ, ਉਹਦੇ ਕੋਲ ਇਲਾਜ ਨਹੀਂ ਹੈ, ਉਹਨੇ ਪੱਲਾ ਝਾੜਤਾ ਜੀ ਇਹ ਤਾਂ ਸਾਰਿਆਂ ਦੇ, ਘਰੇ ਜਾ ਕੇ ਬੈਠ ਜਾ ਮਿੱਤਰਾ, ਤੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਤਾਂ ਸਾਰਿਆਂ ਦਾ ਹੀ ਆ। ਉਹ ਡਾਕਟਰ ਦਾ ਕਹਿਣ ਦਾ ਮਤਲਬ ਮੈਂ ਵੀ ਬਿਮਾਰ ਹਾਂ, ਇਲਾਜ ਮੇਰੇ ਕੋਲ ਵੀ ਹੈ ਨਹੀਂਗਾ, ਮੈਂ ਤਾਂ ਆਪ ਲੀਵਰ ਨੂੰ ਲਈ ਬੈਠਾ, ਮੈਂ ਤੇਰਾ ਇਲਾਜ ਕਿਵੇਂ ਕਰੂੰਗਾ? ਸਮਝਿਆ ਕਰੋ ਗੱਲਾਂ। ਜਦੋਂ ਤੁਹਾਡਾ ਲੀਵਰ ਫੈਟੀ ਹੋ ਗਿਆ ਫਰੂਕੀ ਸਾਹਿਬ, ਤੁਹਾਡਾ ਕੈਸਟਰੋਲ ਵਧਣਾ ਸ਼ੁਰੂ ਹੋ ਜਾਣਾ, ਕੈਸਟਰੋਲ ਵਧਣਾ ਸ਼ੁਰੂ ਹੋ ਗਿਆ, ਤੁਹਾਡਾ ਹਾਰਟ ਬਲੋਕੇਜ ਹੋਣੀ ਸ਼ੁਰੂ ਹੋ ਜਾਣੀ, ਤੁਹਾਡੇ ਹਾਰਟ ਬਲੋਕੇਜ ਸ਼ੁਰੂ ਹੋਣ ਲੱਗ ਗਈ ਤਾਂ ਤੁਹਾਡੇ ਗੁਰਦੇ ਖਰਾਬ ਹੋਣੇ ਸ਼ੁਰੂ ਹੋ ਜਾਣੇ ਨੇ। ਹਾਰਟ ਨੇ ਗੁਰਦਿਆਂ ਤੋਂ ਮਦਦ ਮੰਗਣੀ ਆ, ਗੁਰਦਿਆਂ ਨੇ ਵੀ ਖਰਾਬ ਹੋ ਜਾਣਾ।
ਲੀਵਰ ਖਰਾਬ ਹੋਣ ਨਾਲ ਤੁਹਾਡੀ ਸਪਲੀਨ, ਜਿਹਨੂੰ ਅਸੀਂ ਤਿੱਲੀ ਕਹਿ ਦਿੰਦੇ ਆ, ਤਿੱਲੀ ਖਰਾਬ ਹੋ ਜਾਂਦੀ ਆ। ਤਿੱਲੀ ਖਰਾਬ ਹੋਣ ਨਾਲ ਕੀ ਹੁੰਦਾ? ਤਿੱਲੀ ਦਾ ਕੰਮ ਕੀ ਹੁੰਦਾ ਫਰੂਕੀ ਸਾਹਿਬ? ਜਿਹਨੂੰ ਅਸੀਂ ਪੰਜਾਬੀ ਤਿੱਲੀ ਕਹਿ ਦਿੰਦੇ ਹਾਂ, ਇੰਗਲਿਸ਼ ਵਿੱਚ ਸਪਲੀਨ ਕਹਿ ਦਿੰਦੇ ਆ। ਇਹਦਾ ਕੰਮ ਕੀ ਹੁੰਦਾ? ਇਹਦਾ ਕੰਮ ਹੁੰਦਾ ਬਲੱਡ ਨੂੰ ਪਿਊਰੀਫਾਈ ਕਰਨਾ, ਬਲੱਡ ਨੂੰ ਸਾਫ਼ ਕਰਕੇ ਸਾਡੇ ਸਾਰੇ ਜਿੰਨੇ ਵੀ ਸਾਡੇ ਅੰਗ ਨੇ ਸਾਰਿਆਂ ਨੂੰ ਸਾਨੂੰ ਬਲੱਡ ਦੇਣਾ।
ਠੀਕ ਹੈ,
ਜਦੋਂ ਸਾਡੀ ਤਿੱਲੀ ਖਰਾਬ ਹੋ ਗਈ, ਸਾਡਾ ਬਲੱਡ ਪ੍ਰੋਪਰ ਤਰੀਕੇ ਨਾਲ ਨਹੀਂ ਸਾਡੇ ਜਿੰਨੇ ਵੀ ਸਰੀਰ ਦੇ ਅੰਗ ਨੇ ਉਹਨਾਂ ਨੂੰ ਨਹੀਂ ਮਿਲੂਗਾ, ਤਾਂ ਅਸੀਂ ਬਿਮਾਰੀਆਂ ਨਾਲ ਘਿਰ ਜਾਣਾ।
ਓਕੇ
ਜਦੋਂ ਸਾਡਾ ਲੀਵਰ ਸਵਸਥ ਨਹੀਂ ਫਰੂਕੀ ਸਾਹਿਬ, ਅਸੀਂ ਬਿਮਾਰ ਹੋ ਜਾਣਾ।
ਓਕੇ
ਜੇ ਤੁਹਾਡਾ ਲੀਵਰ ਲੱਗਦਾ ਤੁਹਾਨੂੰ ਥੋੜ੍ਹਾ ਜਿਹਾ ਫੈਟੀ ਆ, ਤਾਂ ਉਹਨੂੰ ਉਦੋਂ ਹੀ ਰੋਕੋ।
ਓਕੇ।
ਅੱਜ ਕੱਲ੍ਹ ਕੈਸਟਰੋਲ ਹਰੇਕ ਬੰਦੇ ਦਾ ਵੱਧਦਾ ਫਰੂਕੀ ਸਾਹਿਬ, ਰਿਪੋਰਟ ਕਰਾ ਲਓ।
ਫਿਰ ਉਹੀ ਗੱਲ, ਇੰਨਾ ਕੁ ਤਾਂ ਹਰੇਕ ਦੀ ਵਧਿਆ ਹੁੰਦਾ ਜੀ।
ਮੈਂ ਤਾਂ ਉਹੀ ਕਹਿਣਾ ਨਾ, ਇਹ ਇੱਕ ਤੇ ਅਸੀਂ ਬੈਠ ਜਾਂਦੇ ਹਾਂ ਇਹ ਚੀਜ਼ਾਂ ਨੂੰ, ਫਿਰ ਅਸੀਂ ਕਹਿੰਦੇ ਹਾਂ ਜੀ ਜਾ ਕੇ ਸਾਡੇ ਜੀ ਸਟੰਟ ਪੈ ਗਏ, ਸਾਡੇ ਸਰਜਰੀ ਹੋ ਗਈ, ਸਾਡੇ ਲੱਖਾਂ ਰੁਪਈਆ ਲੱਗ ਗਿਆ। ਅਸੀਂ ਕੁਛ ਕੁ ਡਾਕਟਰਾਂ ਦੀਆਂ ਗੱਲਾਂ ਮੰਨ ਕੇ ਅਸੀਂ ਸਾਲੋ ਸਾਲ ਦਵਾਈਆਂ ਖਾਂਦੇ ਹਾਂ ਫਰੂਕੀ ਸਾਹਿਬ।
ਉਹ ਕਹਿੰਦੇ ਜੀ ਫੈਟੀ, ਜੀ ਜੀ ਬਿਲਕੁਲ ਠੀਕ ਗੱਲ ਹੈ,
ਅਸੀਂ ਹਾਰਟ ਦੀ ਸਾਡੇ ਉਹਨਾਂ ਨੇ ਸਟੰਟ ਵੀ ਪਾਤੇ, ਲੇਕਿਨ ਫਿਰ ਵੀ ਅਸੀਂ ਸਾਲੋ ਸਾਲ ਦਵਾਈਆਂ ਖਾਂਦੇ ਹਾਂ। ਕਿਉਂ? ਉਹ ਕਹਿੰਦੇ ਜੀ ਪੱਕੀਆਂ ਖਾਣੀਆਂ ਪੈਣੀਆਂ ਨੇ, ਇਹ ਤਾਂ ਤੁਹਾਨੂੰ ਲੈਣੀਆਂ ਪੈਣਗੀਆਂ। ਇੱਕ ਡਾਕਟਰ ਤੁਹਾਨੂੰ ਇਲਾਜ ਕਰਦਾ ਬਗੈਰ ਦਵਾਈਆਂ, ਤੁਹਾਨੂੰ ਦਵਾਈਆਂ ਤੋਂ ਬਗੈਰ, ਤੁਹਾਡੇ ਸਟੰਟ ਪਾਉਣ ਤੋਂ ਬਗੈਰ, ਤੁਹਾਡੇ ਆਪਰੇਟ ਕਰਨ ਤੋਂ ਤੁਹਾਨੂੰ ਠੀਕ ਕਰ ਰਿਹਾ। ਉਹਨੂੰ ਅਸੀਂ ਆ ਕੇ ਕੀ ਕਹਿੰਦੇ ਆ? ਅਸੀਂ ਜਿਹੜੇ ਸਾਲ ਸਾਲ ਦਵਾਈਆਂ ਖਵਾਉਂਦੇ ਆ, 2-2 ਸਾਲ ਦਵਾਈਆਂ ਖਾਂਦੇ, ਉਹਨੂੰ ਨਹੀਂ ਅਸੀਂ ਕਹਿੰਦੇ ਕਦੋਂ ਬੰਦ ਹੋ ਜਾਣਗੀਆਂ। ਜਦੋਂ ਅਸੀਂ ਨੈਚੁਰੋਪੈਥੀ ਵਾਲੇ ਕੋਲ ਜਾਂਦੇ ਆ, ਉਦੋਂ ਸਾਡਾ ਸਵਾਲ ਇੱਕੋ ਹੀ ਹੁੰਦਾ, ਇਹ 15 ਇੰਚ ਠੀਕ ਹੋ ਜੂ ਬਿਮਾਰੀ?
ਗਰੰਟੀ ਹੈ?
ਗਰੰਟੀ ਹੈ। ਦੇਖੋ ਫਰੂਕੀ ਸਾਹਿਬ, ਨਾ ਤਾਂ ਅਸੀਂ ਜਾਦੂਗਰ ਆ ਵੀ ਮੈਂ ਇੱਥੇ ਆ ਕੇ ਕਿਸੇ ਤੇ ਅਸੀਂ ਜਾਦੂ ਕਰਨਾ, ਛੜੀ ਘੁਮਾਉਣੀ ਹੈ, ਠੀਕ ਕਰ ਦੇਣਾ। ਸਾਡੀਆਂ ਵੀ ਮੈਡੀਸਨ ਨੇ। ਜੇ ਤੁਹਾਨੂੰ ਹਾਰਟ ਬਲੋਕੇਜ ਹੋ ਗਈ, ਜੇ ਤੁਹਾਡਾ ਲੀਵਰ ਫੈਟੀ ਹੋ ਗਿਆ, ਤੁਹਾਨੂੰ ਕੁਝ ਪਰਹੇਜ਼ ਕਰਨੇ ਪੈਣਗੇ, ਨਾਲ ਤੁਹਾਨੂੰ ਦਵਾਈ ਪ੍ਰੋਪਰ ਲੈਣੀ ਪਊ ਬਿਮਾਰੀ ਅਕੋਰਡਿੰਗ। ਕਿੱਦਾਂ ਤੁਹਾਡੀ ਬਿਮਾਰੀ ਹੈ, ਕਿੰਨੀ ਕੁ ਵਧੀ ਹੋਈ ਹੈ, ਉਹ ਹਿਸਾਬ ਨਾਲ ਤੁਹਾਨੂੰ ਮੈਡੀਸਨ ਚੱਲੂ, ਕਿੰਨੇ ਮਹੀਨੇ ਚੱਲੂਗੀ ਉਹ ਅਸੀਂ ਪੇਸ਼ੈਂਟ ਨੂੰ ਦੇਖ ਕੇ ਦੱਸ ਸਕਦੇ ਹਾਂ, ਨਾ ਕਿ ਅਸੀਂ ਫੋਨ 'ਤੇ ਤੁਹਾਨੂੰ ਦੱਸ ਸਕਦੇ ਹਾਂ ਵੀ ਤੁਹਾਡੀ ਇੰਨੇ ਟਾਈਮ 'ਚ ਅਸੀਂ ਠੀਕ ਕਰ ਦਾਂਗੇ।
ਜੀ ਜੀ
ਮੈਂ ਤਾਂ ਫਰੂਕੀ ਸਾਹਿਬ ਇੱਕ ਕਹਿੰਦਾ, ਚਾਹੇ ਜਿਹਨੂੰ ਮਰਜ਼ੀ ਮਿਰਚਾਂ ਲੱਗਣ, ਚਾਹੇ ਕੋਈ ਨੈਚੁਰੋਪੈਥੀ ਵਾਲਾ, ਚਾਹੇ ਕੋਈ ਐਲੋਪੈਥੀ ਵਾਲਾ, ਚਾਹੇ ਕੋਈ ਵੀ ਡਾਕਟਰ ਆ, ਚਾਹੇ ਮੈਂ ਹੀ ਆ, ਜੇ ਮੈਂ ਗਰੰਟੀ ਦਿੰਦਾ ਮੈਂ ਝੂਠਾ ਵੀ ਮੈਂ ਇਹਨੂੰ ਠੀਕ ਕਰ ਦੂੰ, ਮੈਂ ਝੂਠਾ। ਜਿਹੜਾ ਕਹਿੰਦਾ ਮੈਂ 15 ਦਿਨ ਹਫ਼ਤੇ 'ਚ ਮੈਂ ਮੁੰਡਾ ਪੈਦਾ ਕਰ ਦੂੰ, ਮੈਂ ਜਵਾਕ ਪੈਦਾ ਕਰ ਦੂੰ, ਝੂਠਾ ਨਹੀਂ ਹੁੰਦਾ ਫਰੂਕੀ ਸਾਹਿਬ। ਤੱਤ ਕੱਢੇ ਹੋਏ ਨੇ ਫਰੂਕੀ ਸਾਹਿਬ। ਜਦੋਂ ਅਸੀਂ ਇਲਾਜ ਕਰਨਾ, ਅਸੀਂ ਆਰਾਮ ਨਾਲ ਇਲਾਜ ਕਰਾਈਏ ਨਾ ਬਿਮਾਰੀ ਦਾ, ਸਾਡੀ ਬਿਮਾਰੀ ਠੀਕ ਹੋ ਜੀ। ਜੇ ਅਸੀਂ ਪਰਹੇਜ਼ ਕਰਕੇ ਦਵਾਈ ਖਾਵਾਂਗੇ, ਸਾਡੀ ਬਿਮਾਰੀ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦੀ ਹੈ। ਫੈਟੀ ਲੀਵਰ ਦਾ ਅੱਜ ਬਹੁਤ ਵਧੀਆ ਨੁਸਖਾ ਦਊਂਗਾ ਲੋਕਾਂ ਨੂੰ, ਜਿਹੜਾ ਘਰੇ ਬੈਠ ਕੇ ਆਪਣਾ ਫੈਟੀ ਲੀਵਰ ਠੀਕ ਕਰ ਲੈਣਗੇ, ਜਿਨ੍ਹਾਂ ਦੇ ਸੈੱਲ ਨਹੀਂ ਵੱਧਦੇ। ਫਰੂਕੀ ਸਾਹਿਬ, ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦਾ ਜੀ, ਸਾਡੇ ਤਾਂ ਸੈੱਲ ਵੱਧਦੇ ਹੀ ਨਹੀਂ, 58,000 ਤੋਂ ਉੱਤੇ ਨਹੀਂ ਜਾਂਦੇ ਜਾਂ 90,000 ਤੋਂ ਉੱਤੇ ਨਹੀਂ ਜਾਂਦੇ, 70,000 ਤੋਂ ਉੱਤੇ ਨਹੀਂ ਜਾਂਦੇ। ਡਾਕਟਰ ਕਹਿੰਦੇ ਵੱਧ ਨਹੀਂ ਸਕਦੇ। ਕਿਉਂ ਨਹੀਂ ਵੱਧ ਸਕਦੇ?
ਕਿਉਂ? ਕੋਈ ਸਰਟੀਫਿਕੇਟ ਦਿੱਤਾ ਹੋਇਆ ਉਹਨਾਂ ਨੂੰ ਵੀ ਹਾਂ ਇਹ ਚੀਜ਼ ਤੁਸੀਂ ਲਿਖਤੀ ਤਾਂ ਕਰਤਾ ਤਾਂ ਨਹੀਂ ਵਧਣੇ? ਵਧਣਗੇ ਜੀ। ਪਰਮਾਤਮਾ ਨੇ ਸਾਨੂੰ ਕਦੇ ਨਿਰਾਸ਼ ਨਹੀਂ ਕੀਤਾ। ਇਹ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਜੜੀਆਂ ਬੂਟੀਆਂ ਨੇ ਫਰੂਕੀ ਸਾਹਿਬ, ਪਰਮਾਤਮਾ ਦਿੱਤੇ ਹੋਏ ਪੌਦੇ ਨੇ, ਸਾਨੂੰ ਕਦੇ ਨਿਰਾਸ਼ ਨਹੀਂ ਕਰੂ। ਜੇ ਤੁਸੀਂ ਇਹਦੇ ਤੇ ਭਰੋਸਾ ਕਰ ਲਿਆ ਤਾਂ ਪਰਮਾਤਮਾ ਤੇ ਭਰੋਸਾ ਕਰ ਲਿਆ। ਮੈਂ ਨਹੀਂ ਕਹਿੰਦਾ ਮੇਰੇ ਤੇ, ਮੈਂ ਕਹਿੰਦਾ ਜੀ ਮੇਰੀਆਂ ਜੜੀਆਂ ਬੂਟੀਆਂ ਜਿਹੜੀਆਂ ਪਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਆਮ ਹਰੇਕ ਘਰ ਦੇ ਵਿੱਚ ਪੌਦਾ ਖੜਾ, ਹਰੇਕ ਘਰ ਦੇ ਵਿੱਚ ਜੜੀ ਬੂਟੀ ਆ। ਜੇ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ ਤੁਸੀਂ ਰੋਗ ਮੁਕਤ ਹੋ ਜਾਓਗੇ। ਫਰੂਕੀ ਸਾਹਿਬ, ਸਾਡਾ ਇਹ ਟੀਚਾ ਹੀ ਇਹ ਆ, ਸਾਨੂੰ ਲੋਕਾਂ ਨੂੰ ਠੀਕ ਕਰਨਾ। ਮੈਂ ਕਹਿੰਦਾ ਜੀ ਡਾਕਟਰਾਂ ਤੋਂ ਖਹਿੜਾ ਛੁੱਟੇ, ਡਾਕਟਰਾਂ ਕੋਲ ਨਾ ਜਾਓ, ਤੁਸੀਂ ਕੈਮੀਕਲ ਤੋਂ ਬਚਣਾ। ਸਾਡਾ ਇੰਡੀਆ ਛੱਡੋ ਤੁਸੀਂ, ਮੈਂ ਬਾਹਰਲੇ ਮੁਲਕਾਂ ਤੱਕ ਕਹਿਣਾ, ਹਰ ਬੰਦਾ ਫੈਟੀ ਲੀਵਰ ਦਾ ਪੇਸ਼ੈਂਟ ਆ, ਕੈਸਟਰੋਲ ਦਾ ਪੇਸ਼ੈਂਟ ਆ, ਕਿਡਨੀਆਂ ਦੇ ਪੇਸ਼ੈਂਟ ਨੇ, ਹਾਰਟ ਦੇ ਪੇਸ਼ੈਂਟ ਨੇ। ਮੈਂ ਕਹਿੰਦਾ ਜਿਹਨੂੰ ਮਰਜ਼ੀ ਹੱਥ ਲਾ ਲਓ, ਉਹੀ ਬੰਦਾ ਹਰ ਚੀਜ਼ ਦਾ ਤੁਸੀਂ ਰਿਪੋਰਟਾਂ ਕਰਾ ਲਓ। ਹੁਣ ਇੱਥੇ SGOT SGPT ਵਧੀ ਹੁੰਦੀ ਆ, ਅਗਲਾ ਕਹਿੰਦੀ SGPT SGOT ਮੇਰੀ ਵਧੀ ਹੋਈ ਆ, ਮੈਂ ਉਹ ਦਵਾਈ ਖਾਧੀ ਸੀ, SGOT SGPT ਘੱਟ ਗਈ, ਹੁਣ ਮੇਰਾ ਲੀਵਰ ਠੀਕ ਆ। ਨਹੀਂ ਫਰੂਕੀ ਸਾਹਿਬ, ਅਸੀਂ ਗਲਤ ਫਹਿਮੀ ਚ ਇਹ 'ਚ ਅਸੀਂ ਗਲਤ ਆ ਇੱਥੇ ਵੀ। ਜੇ ਤੁਹਾਡੀ SGOT SGPT ਇੱਕ ਵਾਰ ਵੱਧ ਗਈ ਤਾਂ ਤੁਹਾਡਾ ਲੀਵਰ, ਪਹਿਲਾਂ ਤੁਹਾਡਾ ਲੀਵਰ ਫੈਟੀ ਹੋਣਾ, ਫਿਰ ਤੁਹਾਡਾ ਲੀਵਰ ਗ੍ਰੇਡ 'ਚ ਹੋਣਾ, ਫਿਰ ਲੀਵਰ 2 ਜਾਣਾ ਗ੍ਰੇਡ, ਫਿਰ 3 ਜਾਣਾ, ਫਿਰ ਤੁਹਾਡਾ ਲੀਵਰ ਸਰੋਸਿਸ ਜਾਣਾ, ਫਿਰ ਲੀਵਰ 'ਚ ਪਾਣੀ ਭਰਨ ਲੱਗਣਾ, ਫਿਰ ਲੀਵਰ ਕੈਂਸਰ ਹੋਣਾ ਤੁਹਾਨੂੰ। ਤੇ ਅਸੀਂ ਇਹ ਚੀਜ਼ਾਂ ਨੂੰ ਨਾਰਮਲ ਨਹੀਂ ਲੈਂਦੇ, ਅਸੀਂ ਕਹਿੰਦੇ ਹਾਂ, ਅਸੀਂ ਸੀਰੀਅਸ ਨਹੀਂ ਲੈਂਦੇ ਇਹਨੂੰ।
ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਫੈਟੀ ਲੀਵਰ ਹੈ ਉਹ ਕੈਂਸਰ ਤੱਕ ਜਾ ਸਕਦਾ ਲੀਵਰ ਦੇ, ਪੇਟ ਦੇ।
ਮੈਂ ਕਹਿੰਦਾ ਜੀ ਜ਼ਰੂਰ। ਜਦੋਂ ਸਾਡਾ ਲੀਵਰ ਫੈਟੀ ਕਦੋਂ ਹੁੰਦਾ? ਜਦੋਂ ਸਾਡੇ ਲੀਵਰ ਦੇ ਸੈੱਲ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦੇ, ਐਂਜ਼ਾਈਮ ਵਗੈਰਾ ਸਾਨੂੰ ਪੂਰੇ ਮਿਲਦੇ ਨਹੀਂ, ਸਾਡੀ ਪੂਰੀ ਬੋਡੀ ਨੂੰ। ਦੇਖੋ ਹੁਣ ਲੀਵਰ ਦਾ ਕੰਮ ਕੀ ਆ? ਕਿ ਬੈਡ ਕੋਲੇਸਟ੍ਰੋਲ ਨੂੰ ਘਟਾਉਣਾ, ਗੁੱਡ ਕੋਲੇਸਟ੍ਰੋਲ ਨੂੰ ਵਧਾਉਣਾ।
ਵਧਾਉਣਾ।
ਜਦੋਂ ਸਾਡਾ ਖਾਧਾ ਪੀਤਾ ਸਾਨੂੰ ਪ੍ਰੋਪਰ ਤਰੀਕੇ ਨਾਲ ਹਜਮ ਨਹੀਂ ਹੋਣਾ, ਸਾਡਾ ਜਿਹੜਾ ਲੀਵਰ ਆ ਜਦੋਂ ਫੈਟੀ ਹੋ ਗਿਆ, ਉਹਦੇ ਵਿੱਚ ਹੁਣ ਤੁਹਾਨੂੰ ਮੈਂ ਦੱਸਦਾ ਇੱਕ ਹੋਰ ਇਹਦੇ ਵਿੱਚ ਲੱਛਣ ਦੱਸਦਾ। ਹੁਣ ਕਈਆਂ ਨੂੰ ਵੀਕਨੈਸ ਬਹੁਤ ਜ਼ਿਆਦਾ ਰਹਿਣ ਲੱਗ ਜਾਂਦੀ ਆ, ਉਹਨਾਂ ਦੀਆਂ ਲੱਤਾਂ ਦੁਖਣੀਆਂ ਸ਼ੁਰੂ ਹੋ ਜਾਂਦੀਆਂ, ਪਿੰਜਣੀਆਂ ਜਿਹਨੂੰ ਕਹਿ ਦਿੰਦੇ ਗੋਡੇ ਤੋਂ ਥੱਲੇ ਥੱਲੇ ਲੱਤਾਂ। ਜੇ ਕਿਤੇ ਅਸੀਂ ਜਾ ਕੇ ਆਏ ਬਾਹਰੋਂ, ਸਾਨੂੰ ਥਕਾਵਟ ਬਹੁਤ ਜ਼ਿਆਦਾ ਹੋਣ ਲੱਗ ਗਈ, ਤੇ ਸਮਝ ਲਓ ਤੁਹਾਡਾ ਲੀਵਰ ਕਿਤੇ ਤੁਹਾਨੂੰ ਸੰਕੇਤ ਦੇ ਰਿਹਾ। ਜੇ ਤੁਹਾਡਾ ਕੈਸਟਰੋਲ ਵੱਧ ਰਿਹਾ ਤਾਂ ਸਮਝ ਲਓ ਤੁਹਾਡਾ ਲੀਵਰ ਤੁਹਾਨੂੰ ਸੰਕੇਤ ਦੇ ਰਿਹਾ। ਵਾਰ-ਵਾਰ ਤੁਸੀਂ ਦਵਾਈਆਂ ਖਾਂਦੇ ਹੋ, ਕੈਸਟਰੋਲ ਥੋੜ੍ਹੀ ਦੇਰ ਲਈ ਨਾਰਮਲ ਆ ਜਾਂਦਾ, ਦੁਬਾਰਾ ਫਿਰ ਕੈਸਟਰੋਲ ਵੱਧ ਜਾਂਦਾ, ਤਾਂ ਸਮਝ ਲਓ ਤੁਹਾਡਾ ਲੀਵਰ ਫੈਟੀ ਆ। ਜੇ ਤੁਸੀਂ ਇਹ ਚੀਜ਼ਾਂ ਨੂੰ ਨਹੀਂ ਗੌਰ ਕਰਦੇ ਤਾਂ ਕੱਲ੍ਹ ਨੂੰ ਸਾਨੂੰ ਪਛਤਾਉਣਾ ਪੈ ਸਕਦਾ, ਸਾਨੂੰ ਬਿਮਾਰੀਆਂ ਨਾਲ ਘਿਰ ਜਾਂਗੇ। ਅੱਜ ਮਰੇ ਕੱਲ੍ਹ ਮਰੇ, ਮਰਨਾ ਹੀ ਮਰਨਾ ਜੀ।
ਜੀ, ਚਲੋ ਅਸੀਂ ਤੁਹਾਡੇ ਕੋਲ ਇੱਕ ਵਾਰ ਮੁੜ ਤੋਂ ਆਵਾਂਗੇ, ਸਮਝਾਂਗੇ ਕੀ ਨੁਸਖਾ, ਕੀ ਫਾਰਮੂਲਾ। ਬਹੁਤ ਸਾਰੀ ਚੀਜ਼ਾਂ ਨੇ ਅੱਜ ਡਾਕਟਰ ਅਮਨਪ੍ਰੀਤ ਹੋਰਾਂ ਨੇ ਦੱਸੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦਾ ਉਸ ਚੀਜ਼ਾਂ ਦੇ ਉੱਤੇ ਤੁਸੀਂ ਅਮਲ ਵੀ ਜ਼ਰੂਰ ਕਰੋਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬਾ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਅੱਛਾ ਡਾਕਟਰ ਸਾਹਿਬ, ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਜਿਹੜੀਆਂ ਪੇਟ ਨਾਲ ਸੰਬੰਧਿਤ ਪ੍ਰੋਬਲਮਸ ਹੈਗੀਆਂ ਨੇ, ਲੀਵਰ ਨਾਲ ਸੰਬੰਧਿਤ ਪ੍ਰੋਬਲਮਸ ਹੈਗੀਆਂ ਨੇ, ਉਹ ਸਿਰਫ ਮਰਦਾਂ ਦੇ ਵਿੱਚ ਜ਼ਿਆਦਾ ਨੇ, ਪੁਰਸ਼ਾਂ ਦੇ ਵਿੱਚ ਜ਼ਿਆਦਾ ਨੇ, ਬੰਦਿਆਂ 'ਚ ਜ਼ਿਆਦਾ ਨੇ, ਪਰ ਇਸ ਵੇਲੇ ਤਾਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਔਰਤਾਂ ਖਾਸ ਕਰਕੇ ਬਹੁਤ ਪਰੇਸ਼ਾਨ ਨੇ ਪੇਟ ਤੋਂ।
ਪਹਿਲਾਂ ਲੀਵਰ ਦੀ ਪ੍ਰੋਬਲਮ ਹੁੰਦੀ ਸੀ ਜੈਂਟਸ ਨੂੰ ਜ਼ਿਆਦਾ, ਕਿਉਂਕਿ ਜ਼ਿਆਦਾ ਸ਼ਰਾਬ ਪੀਂਦੇ ਸੀ ਜਾਂ ਨੋਨ ਵੈਜ ਖਾਈ ਜਾਣਾ।
ਜੀ ਜੀ। ਹੂੰ
ਪਰ ਅੱਜ ਕੱਲ੍ਹ ਲੇਡੀਜ਼ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ, ਕਿਉਂਕਿ ਉਹ ਵੀ ਨੋਨ ਵੈਜ ਖਾਂਦੇ ਨੇ, ਚਟਪਟਾ ਖਾਂਦੇ ਨੇ, ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਨੇ।
ਹੂੰ। ਠੀਕ। ਜੀ ਜੀ। ਠੀਕ ਹੈ।
ਇਹਦੇ ਕਰਕੇ ਉਹਨਾਂ ਨੂੰ ਵੀ ਲੀਵਰ ਦੀ ਪ੍ਰੋਬਲਮ ਆਉਂਦੀ ਆ। ਉਹਦੇ ਨਾਲ ਫਿਰ ਵੀਕਨੈਸ ਹੁੰਦੀ ਆ, ਵੀਕਨੈਸ ਦੇ ਨਾਲ ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਸਾਰਾ ਦਿਨ ਘਰੇ ਕਿਚ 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 ਹੋਈ ਜਾਂਦੀ ਆ, ਉਹਦੇ ਨਾਲ ਫਿਰ ਲੜਾਈਆਂ ਹੁੰਦੀਆਂ ਨੇ।
ਜੀ ਜੀ। ਹੂੰ।
ਇਹ
ਅੱਛਾ, ਮਤਲਬ ਜੇ ਲੀਵਰ ਤੁਹਾਡਾ ਕਮਜ਼ੋਰ ਹੈ ਤਾਂ ਤੁਹਾਡੇ ਸਰੀਰ ਦੇ ਸੁਭਾਅ ਤੇ ਵੀ ਅਸਰ ਪਾਉਂਦਾ ਜੀ?
ਬਹੁਤ ਜ਼ਿਆਦਾ ਪੈਂਦਾ ਜੀ। ਜਦੋਂ ਕੰਮ ਹੀ ਕਰਨ ਨੂੰ ਦਿਲ ਹੀ ਨਹੀਂ ਕਰਨਾ, ਫਿਰ ਉਹਨਾਂ ਨੂੰ ਫਿਰ ਕਿਸੇ ਨਾ ਕਿਸੇ ਮੈਂਬਰ ਨੇ ਕਹਿਣਾ ਤੁਸੀਂ ਤਾਂ ਪਏ ਰਹਿੰਦੇ ਹੋ।
ਹੂੰ ਹੂੰ।
ਜਦੋਂ ਉਹਦਾ ਕੰਮ ਹੀ ਨਹੀਂ ਕਰਨ ਨੂੰ ਦਿਲ ਕਰਨਾ ਤਾਂ ਫਿਰ ਉਹਨੇ ਕਰਨਾ ਨਹੀਂ ਕੰਮ।
ਜੀ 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 ਜੀ।
ਇਹ
ਅੱਛਾ, ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਦਿੰਦੇ ਹੋ, ਇਹ ਤਾਂ ਚਲੋ ਹੈ ਹੀ ਹੈ, ਤੁਹਾਡੇ ਕੋਲ ਇੱਥੇ ਬੂੰਦਾਂ ਵਾਲਾ ਕਿਹੜਾ ਨੁਸਖਾ ਜੀ? ਬੂੰਦਾਂ ਨਾਲ ਕਿਵੇਂ ਤੁਸੀਂ ਨੁਸਖੇ ਫਾਰਮੂਲੇ ਬਣਾਉਣੇ?
ਅਸੀਂ ਇਹਨਾਂ ਜੜੀਆਂ ਬੂਟੀਆਂ ਦੇ ਅਰਕ ਕੱਢਦੇ ਹਾਂ ਜੀ।
ਠੀਕ ਹੈ ਜੀ।
ਉਹਨੂੰ ਇਲੈਕਟ੍ਰੋ ਹੋਮੋਪੈਥੀ ਦਾ ਨਾਂ ਦਿੱਤਾ ਆ, ਪਰ ਅਰਕ ਪਿਓਰ ਕੱਢਦੇ ਹਾਂ।
ਜੀ ਜੀ, ਉਹਦੇ ਨਾਲ ਫਰਕ ਪੈਂਦਾ ਜੀ ਫਿਰ?
ਹਾਂਜੀ ਹਾਂਜੀ, ਉਹਨਾਂ ਬਹੁਤ ਛੇਤੀ ਫਰਕ ਪੈਂਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਜਿਹੜਾ ਇਸ ਵੇਲੇ ਹੈ, ਇਹ ਸਿਰਫ ਲੀਵਰ ਦੇ ਉੱਤੇ ਕੰਮ ਕਰੇਗਾ, ਪੇਟ ਨਾਲ ਸੰਬੰਧਿਤ ਰੋਗਾਂ ਦੇ ਫੱਟੇ ਚੱਕ ਦੇਗਾ ਜੀ?
ਕੌਂਸਟੀਪੇਸ਼ਨ ਬਹੁਤ ਜ਼ਿਆਦਾ ਲੋਕਾਂ ਨੂੰ ਅੱਜ ਕੱਲ੍ਹ, ਕਬਜ਼ ਹਰੇਕ ਬੰਦੇ ਨੂੰ ਅੱਜ ਕੱਲ੍ਹ।
ਠੀਕ ਹੈ।
ਦੇਖੋ ਫਰੂਕੀ ਸਾਹਿਬ, ਮੈਂ ਦੱਸਣ ਲੱਗਿਆ ਸੀ, ਜਿਨ੍ਹਾਂ ਨੂੰ ਫੈਟੀ ਲੀਵਰ ਹੋ ਗਿਆ ਉਹਨਾਂ ਨੂੰ ਮਲ ਜਿਹੜਾ ਮਲ, ਜਿਵੇਂ ਮੰਨ ਲਓ ਹੁਣ ਅਸੀਂ ਕਹਿ ਦਿੰਦੇ ਹਾਂ ਸਾਨੂੰ ਕਬਜ਼ ਹੋ ਗਈ ਜਾਂ ਸਾਡਾ ਕਦੇ ਸਾਨੂੰ ਲੂਜ ਮੋਸ਼ਨ ਹੋ ਗਏ, ਸਾਨੂੰ ਪੋਟੀ ਸਹੀ ਢੰਗ ਨਾਲ ਨਹੀਂ ਆਉਂਦੀ, ਉਹ ਵੀ ਇੱਕ ਫੈਟੀ ਲੀਵਰ ਦੇ ਲੱਛਣ ਹੋ ਗਏ ਨਾ।
ਠੀਕ ਹੈ। ਠੀਕ ਹੈ। ਠੀਕ। ਹੂੰ।
ਜਦੋਂ ਤੁਸੀਂ ਦਿਨ 'ਚ 3 ਜਾਂ 4 ਵਾਰ ਜਾਂਦੇ ਹੋ ਪੋਟੀ ਕਰਨ ਤਾਂ ਤੁਹਾਡਾ ਲੀਵਰ ਫੈਟੀ ਆ।
ਓਕੇ।
ਜੇ ਤੁਸੀਂ ਸਵੇਰੇ ਥੋੜ੍ਹਾ ਜਿਹਾ ਗਏ ਤਾਂ ਮਲ ਤਿਆਗਣ ਗਏ ਤਾਂ ਥੋੜ੍ਹਾ ਜਿਹਾ ਮਲ ਤਿਆਗ ਕੇ ਆਏ, ਉਸ ਤੋਂ ਬਾਅਦ ਫੇਰ ਥੋੜ੍ਹੀ ਦੇਰ ਬਾਅਦ ਤੁਹਾਨੂੰ ਲੱਗਦਾ ਵੀ ਮੈਂ ਫੇਰ ਜਾਵਾਂ, ਇਹਦਾ ਮਤਲਬ ਤੁਹਾਡਾ ਲੀਵਰ ਫੈਟੀ ਆ।
ਹੂੰ।
2 ਤੋਂ 3 ਵਾਰ ਜੇ ਤੁਸੀਂ ਦਿਨ 'ਚ ਜਾਂਦੇ ਹੋ ਤਾਂ ਤੁਹਾਡਾ ਲੀਵਰ ਫੈਟੀ ਆ।
ਠੀਕ ਹੈ।
ਇਹਨੂੰ ਜਿਹੜਾ ਹੁਣ ਮੈਂ ਇੱਥੇ ਨੁਸਖਾ ਦੇਣਾ ਤੁਹਾਨੂੰ ਅੱਜ, ਇਹਦੇ ਵਿੱਚ ਤੁਹਾਡਾ ਪ੍ਰੋਪਰ ਪੇਟ ਵੀ ਸਾਫ਼ ਹੋਊਗਾ, ਤੁਹਾਡੇ ਜਿਹੜੇ ਸੈੱਲ ਘਟਦੇ ਨੇ ਉਹ ਵੀ ਪੂਰੇ ਹੋਣਗੇ, ਜਿਨ੍ਹਾਂ ਨੂੰ ਵਿਟਾਮਿਨਸ ਦੀ ਘਾਟ ਆ ਵਿਟਾਮਿਨ ਵੀ ਪੂਰੇ ਹੋਣਗੇ।
ਠੀਕ ਹੈ।
ਇਹਦੇ ਵਿੱਚ ਅਸੀਂ ਐਲੋਵੇਰਾ ਲਿਆ, ਐਲੋਵੇਰੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ B12 ਵਗੈਰਾ ਕਾਫੀ ਹੁੰਦੇ ਆ, ਜਿਨ੍ਹਾਂ ਨੂੰ ਵੀਕਨੈਸ ਵਗੈਰਾ ਰਹਿੰਦੀ ਆ ਉਹਨਾਂ ਦੀ ਵੀਕਨੈਸ ਵੀ ਸਹੀ ਕਰੂਗਾ ਇਹ।
ਓਕੇ।
ਇਹਦੇ ਵਿੱਚ ਕਾਫੀ ਜ਼ਿਆਦਾ ਰਿਜ਼ਲਟ ਵਧੀਆ ਨੇ। ਜਿਨ੍ਹਾਂ ਨੂੰ ਵੀਕਨੈਸ ਰਹਿੰਦੀ ਆ, ਜਿਹੜੇ ਥੱਕੇ ਥੱਕੇ ਰਹਿੰਦੇ ਨੇ, ਜ਼ਰੂਰੀ ਨਹੀਂ ਹੈਗਾ ਫੈਟੀ ਲੀਵਰ ਵਾਲਾ, ਜਿਨ੍ਹਾਂ ਨੂੰ ਵੀਕਨੈਸ ਰਹਿੰਦੀ ਆ, ਕਮਜ਼ੋਰੀ ਰਹਿੰਦੀ ਆ, ਉਹ ਵੀ ਇਹਦਾ ਇਸਤੇਮਾਲ ਕਰ ਸਕਦੇ ਨੇ, ਇਹਨੂੰ ਲੈ ਕੇ ਆਪਣੀ ਵੀਕਨੈਸ ਨੂੰ ਦੂਰ ਕਰ ਸਕਦੇ ਨੇ।
ਹੂੰ। ਠੀਕ ਹੈ।
ਅੱਜ ਕੱਲ੍ਹ ਮੈਂ ਤੁਹਾਨੂੰ ਦੱਸਦਾ ਜੀ, ਇਲਾਜ ਬਹੁਤ ਕਰਾਉਂਦੇ ਨੇ ਲੋਕ, ਬੜੀਆਂ ਦਵਾਈਆਂ ਖਾਂਦੇ ਨੇ YouTube ਤੋਂ ਦੇਖ ਕੇ, ਕੋਈ ਅਗਲਾ ਕਿੱਦਾਂ ਦੀ ਦਵਾਈ ਬਣਾਉਂਦਾ, ਕੋਈ ਕਿੱਦਾਂ ਦੀ ਬਣਾਉਂਦਾ, ਲੇਕਿਨ ਆਪਣਾ ਪ੍ਰੋਪਰ ਆਪਣੀ ਤਸੀਰ ਨਹੀਂ ਦੇਖਦੇ, ਆਪਣਾ ਇਹ ਨਹੀਂ ਦੇਖਦੇ ਸਾਡਾ ਲੀਵਰ ਫੈਟੀ ਆ।
ਅੱਛਾ, ਤੇ ਫਿਰ ਤੁਸੀਂ ਇਹ ਦੱਸਿਆ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਐਲੋਵੇਰਾ ਦੇ ਵਿੱਚ ਹੁੰਦੀਆਂ ਨੇ। ਇਸ ਐਲੋਵੇਰਾ ਦੇ ਵਿੱਚ ਇਹ ਕਾਹਦੇ ਪੱਤੇ ਨੇ ਜੀ ਡਾਕਟਰ ਸਾਹਿਬ?
ਇਹ ਫਰੂਕੀ ਸਾਹਿਬ ਪਹਿਲੇ ਨੰਬਰ ਤੇ ਪਿਆ ਐਲੋਵੇਰਾ ਸਾਡੇ ਕੋਲੇ, ਦੂਜੇ ਨੰਬਰ 'ਤੇ ਸਾਡੇ ਕੋਲ ਪਈ ਆ ਗਲੋ।
ਜੀ ਜੀ। ਠੀਕ ਹੈ ਜੀ।
ਤੀਜੇ ਨੰਬਰ 'ਤੇ ਪਏ ਨੇ ਸਾਡੇ ਕੋਲ ਔਲੇ।
ਠੀਕ ਹੈ।
ਔਲੇ ਥੋੜ੍ਹੇ ਛੋਟੇ ਮਿਲੇ ਆ ਸਾਨੂੰ ਤੇ ਔਲੇ ਪਏ ਆ ਸਾਡੇ ਕੋਲੇ।
ਠੀਕ ਹੈ।
ਚੌਥੇ ਨੰਬਰ 'ਤੇ ਸਾਡੇ ਕੋਲ ਪਏ ਆ ਪਪੀਤੇ ਦੇ ਪੱਤੇ।
ਅੱਛਾ, ਇਹ ਪਪੀਤੇ ਦਾ ਪੱਤਾ ਹੈ ਜੀ ਇਹ।
ਇਹ ਪਪੀਤੇ ਦਾ ਪੱਤਾ।
ਓਕੇ।
ਅਸੀਂ ਇਹਨਾਂ ਨੂੰ ਇੰਨੇ ਇੰਨੇ ਟੁਕੜੇ ਸਾਰਿਆਂ ਦੇ ਲੈ ਲੈਣੇ ਆ।
ਠੀਕ ਹੈ।
ਇਹਨਾਂ ਨੂੰ ਉਬਾਲ ਕੇ ਵੀ ਲੈ ਸਕਦੇ ਆ ਜਾਂ ਇਹਨਾਂ ਦਾ ਵੈਸੇ ਹੀ ਅਸੀਂ ਕੁੱਟ ਕੇ ਰਸ ਕੱਢ ਕੇ ਸਾਰਿਆਂ ਦਾ ਅਸੀਂ 2-2 ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਵੀ ਲੈ ਸਕਦੇ ਹਾਂ, ਰੋਟੀ ਤੋਂ ਪਹਿਲਾਂ ਵੀ ਲੈ ਸਕਦੇ ਹਾਂ।
ਠੀਕ ਹੈ। ਠੀਕ ਹੈ।
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਇਹਦੇ ਵਿੱਚ ਜਿਹੜਾ ਔਲਾ ਹੁੰਦਾ, ਔਲੇ ਵਿੱਚ ਵਿਟਾਮਿਨ ਸੀ ਵਗੈਰਾ ਹੁੰਦਾ, ਇਹਦੇ ਵਿੱਚ ਜਿਹੜੀ ਫੈਟ ਵਗੈਰਾ ਐਕਸਟਰਾ ਹੁੰਦੀ ਆ ਉਹਨੂੰ ਪਿਘਲਾਉਣ ਵਿੱਚ ਬਹੁਤ ਵਧੀਆ ਕੰਮ ਕਰਦਾ।
ਠੀਕ ਹੈ।
ਜਿਹੜਾ ਪਪੀਤਾ ਹੁੰਦਾ, ਪਪੀਤੇ ਵਿੱਚ ਇੱਦਾਂ ਦੇ ਤੱਤ ਨੇ ਜਿਹੜੇ ਲੀਵਰ ਦੇ ਡੈੱਡ ਸੈੱਲ ਹੁੰਦੇ ਨੇ ਉਹਨਾਂ ਨੂੰ ਨਵੇਂ ਬਣਾਉਣ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ। ਜਿਹੜੀ ਗਲੋ ਹੁੰਦੀ ਆ, ਇਹਦੇ ਵਿੱਚ ਵੀ ਵਿਟਾਮਿਨਸ ਬਹੁਤ ਜ਼ਿਆਦਾ ਹੁੰਦੇ ਨੇ, ਇਹ ਵੀ ਵਧੀਆ ਕੰਮ ਕਰਦਾ। ਜਿਹੜਾ ਐਲੋਵੇਰਾ ਤਾਂ ਸਾਰਿਆਂ ਨੂੰ ਪਤਾ, ਇਹਦੇ ਵਿੱਚ ਵਿਟਾਮਿਨਸ ਬਹੁਤ ਜ਼ਿਆਦਾ ਹੁੰਦੇ ਨੇ, ਵਾਲਾਂ 'ਤੇ ਕੰਮ ਕਰਦਾ, ਸਰੀਰ 'ਤੇ, ਪੂਰੇ ਸਰੀਰ 'ਤੇ ਕੰਮ ਕਰਦਾ ਇਹ, ਹੈ ਨਾ। ਬਹੁਤ ਵਧੀਆ ਰਿਜ਼ਲਟ ਨੇ। ਤੁਸੀਂ ਇਹਨੂੰ 1 ਤੋਂ 2 ਮਹੀਨੇ ਲੈਣਾ ਸ਼ੁਰੂ ਕਰ ਦਿਓ, 2 ਮਹੀਨੇ ਬਾਅਦ ਆਪਣੀ ਰਿਪੋਰਟ ਕਰਾਓ, ਤੁਹਾਡੀ ਰਿਪੋਰਟ ਨੋਰਮਲ ਆਊਗੀ ਜੀ।
ਕਿਆ ਬਾਤ ਹੈ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ ਔਰ ਇਹ ਨੁਸਖਾ ਸਾਡੇ ਨਾਲ ਸਾਂਝਾ ਕਰਨ ਦੇ ਲਈ। ਪਰ ਇੱਕ ਸਵਾਲ ਜਿਹੜਾ ਬੜਾ ਅਹਿਮ ਹੈ, ਇਹ ਸਾਰੀ ਮੈਨੂੰ ਲੱਗਦਾ ਕਿ ਗੱਲਬਾਤ ਦੇ ਵਿੱਚ ਜੇਕਰ ਉਹ ਨਹੀਂ ਹੋਏਗਾ ਤਾਂ ਗੱਲਬਾਤ ਅਧੂਰੀ ਰਹੇਗੀ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਲੋਕ ਫੈਟੀ ਲੀਵਰ ਦੀ ਦਵਾਈ ਖਾ ਖਾ ਕੇ, ਨੁਸਖੇ ਖਾ ਖਾ ਕੇ ਅਸੀਂ ਕਹਿ ਲਈਏ ਅੱਕ ਗਏ ਨੇ। ਉਹ ਕਹਿੰਦੇ ਵੀ ਦੁਨੀਆ 'ਤੇ ਇਸ ਤਰ੍ਹਾਂ ਦਾ ਕੋਈ ਡਾਕਟਰ ਹੀ ਨਹੀਂ ਹੈਗਾ ਜਿਹੜਾ ਸਾਡਾ ਲੀਵਰ ਫੈਟੀ ਠੀਕ ਕਰ ਦੇਵੇ ਜਾਂ ਸਾਡਾ ਲੀਵਰ ਦੀ ਪ੍ਰੋਬਲਮ ਠੀਕ ਕਰ ਦੇਵੇ। ਕਿਹੜੇ ਸਟੇਜ ਤੱਕ ਜਿਹੜਾ ਇਹ ਨੁਸਖਾ, ਕਹਿਣ ਦਾ ਮਤਲਬ ਇਹ ਵੀ ਕਿਹੜੀ ਸਟੇਜ 'ਤੇ ਇਹ ਨੁਸਖਾ ਫਾਰਮੂਲਾ ਜਿਹੜਾ ਕੰਮ ਕਰੂਗਾ ਜਾ ਕੇ, ਜਾਂ ਜਿਹੜਾ ਤੁਹਾਡਾ ਨੁਸਖਾ ਹੈਗਾ ਤੁਸੀਂ ਉਹ ਡਰੋਪ ਦਿੰਦੇ ਹੋ ਇੱਥੇ ਲੋਕਾਂ ਨੂੰ ਨੁਸਖੇ ਬਣਾ ਕੇ, ਫਾਰਮੂਲੇ ਬਣਾ ਕੇ, ਉਹ ਕਿਹੜੀ ਸਟੇਜ ਤੱਕ ਲੀਵਰ ਦੇ ਕੰਮ ਕਰਦਾ?
ਦੇਖੋ ਫਰੂਕੀ ਸਾਹਿਬ, ਜਿਹੜੀ ਸਾਡੀ ਇਲੈਕਟ੍ਰੋ ਹੋਮੋਪੈਥੀ ਹੈ ਨਾ, ਇਹ ਤਾਂ ਜੇ ਲੀਵਰ ਕੈਂਸਰ ਉਹਦੇ 'ਤੇ ਵੀ ਵਧੀਆ ਰਿਜ਼ਲਟ ਨੇ।
ਜੀ, ਠੀਕ ਹੈ
ਲਾਸਟ 'ਤੇ ਲੀਵਰ ਕੈਂਸਰ ਹੁੰਦਾ ਨਾ, ਲਾਸਟ ਤੋਂ ਵੀ ਸਾਡਾ ਲੀਵਰ ਇੱਕ ਕਿਰਲੀ ਦੀ ਪੂੰਛ ਵਰਗਾ ਹੁੰਦਾ ਫਰੂਕੀ ਸਾਹਿਬ।
ਜੀ।
ਜੇ ਕਿਰਲੀ ਦੀ ਪੂੰਛ ਕੱਟ ਦਈਏ ਨਾ ਆਪਾਂ, ਉਹ ਦੁਬਾਰਾ ਨਵੀਂ ਆ ਜਾਂਦੀ ਹੈ। ਸਾਡਾ ਲੀਵਰ ਵੀ ਸਾਡੇ ਸਰੀਰ ਵਿੱਚ ਇੱਕੋ ਹੀ ਅੰਗ ਇੱਦਾਂ ਦਾ ਦਿੱਤਾ ਪਰਮਾਤਮਾ ਨੇ ਸਾਨੂੰ ਜਿਹੜਾ ਨਵਾਂ ਹੋ ਜਾਂਦਾ ਜੇ ਅਸੀਂ ਇਹਦੀ ਸਹੀ ਤਰੀਕੇ ਨਾਲ ਕੇਅਰ ਕਰ ਲਈਏ।
ਠੀਕ ਹੈ,
ਹੁਣ ਅਸੀਂ ਤਾਂ ਜਾ ਕੇ ਰੇਹੜੀ 'ਤੇ ਗੋਲ ਗੱਪੇ ਡੇਲੀ ਖਾਣੇ ਨੇ, ਅਸੀਂ ਤਾਂ ਤਲੀਆਂ ਫਲੀਆਂ ਚੀਜ਼ਾਂ ਡੇਲੀ ਖਾਣੀਆਂ ਨੇ, ਅਸੀਂ ਮੀਟ ਤੋਂ ਬਗੈਰ ਰੋਟੀ ਨਹੀਂ ਖਾਂਦੇ।
ਠੀਕ ਹੈ,
ਬੜੇ ਪੇਸ਼ੈਂਟ ਆਉਂਦੇ ਆ ਫਰੂਕੀ ਸਾਹਿਬ, ਕਹਿੰਦੇ ਜੀ ਅਸੀਂ ਮੀਟ ਤੋਂ ਬਗੈਰ ਰੋਟੀ ਨਹੀਂ ਖਾਂਦੇ, ਤੁਸੀਂ ਤਾਂ ਮੀਟ ਬੰਦ ਕਰਤਾ, ਅਸੀਂ ਤਾਂ ਦਵਾਈ ਨਹੀਂ ਲੈਣੀ।
ਬਿਲਕੁਲ ਠੀਕ ਗੱਲ ਹੈ।
ਜੇ ਤੁਸੀਂ ਮੀਟ ਜੀਭ ਦਾ ਸਵਾਦ ਨਹੀਂ ਛੱਡਦੇ ਫਰੂਕੀ ਸਾਹਿਬ, ਤੁਹਾਡਾ ਲੀਵਰ ਠੀਕ ਹੀ ਨਹੀਂ ਹੋ ਸਕਦਾ, ਜਿੱਥੇ ਮਰਜ਼ੀ ਭੱਜ ਲਿਓ।
ਓਕੇ,
ਤੁਹਾਨੂੰ ਦੁੱਧ ਬੰਦ ਕਰਨਾ ਪਊ, ਤੁਹਾਨੂੰ ਤਲੀਆਂ ਫਲੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ, ਮੀਟ ਦਾ ਸੇਵਨ ਨਹੀਂ ਕਰਨਾ ਤੁਸੀਂ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਲੜ ਬੰਨ੍ਹ ਲਓਗੇ ਅੱਜ, ਤਾਂ ਲੀਵਰ ਤੁਹਾਡਾ ਬਿਲਕੁਲ ਸਵਸਥ ਹੋ ਜਾਊਗਾ, ਤੁਹਾਨੂੰ ਕਿਸੇ ਡਾਕਟਰ ਦੀ ਲੋੜ ਨਹੀਂ ਪੈਣੀ।
ਕਿੰਨੇ ਦਿਨਾਂ 'ਚ?
ਫਰੂਕੀ ਸਾਹਿਬ, ਮੈਂ ਦੱਸਿਆ ਬਿਮਾਰੀ ਅਕੋਰਡਿੰਗ ਕਿੱਦਾਂ ਦੀ ਬਿਮਾਰੀ ਹੈ, ਕਿੰਨੀ ਸਟੇਜ ਆ, ਫੈਟੀ ਲੀਵਰ ਆ, ਗ੍ਰੇਡ 1 ਜਾਂ 2 ਜਾਂ 3 ਜਾਂ ਲੀਵਰ ਸਰੋਸਿਸ ਆ, ਲੀਵਰ ਕੈਂਸਰ ਆ, ਉਹ ਹਿਸਾਬ ਨਾਲ ਉਹਨੇ ਸਾਨੂੰ ਲੰਬਾ ਕੋਰਸ ਕਰਨਾ ਪੈ ਜਾਂਦਾ ਜਿੱਦਾਂ ਦੀ ਸਾਡੀ ਕੰਡੀਸ਼ਨ ਹੋਵੇ।
ਜੀ।
ਜੀ।
ਅੱਛਾ, ਇਹ ਕੰਮ ਫਿਰ ਕਿਵੇਂ ਸ਼ੁਰੂ ਕਰ ਦੇਗਾ, ਕਿਹੜੇ ਦਿਨ ਤੋਂ ਕੰਮ ਸ਼ੁਰੂ ਕਰ ਦੇਗਾ? ਆਮ ਕਰਕੇ ਅਸੀਂ ਗੱਲ ਕਰੀਏ, ਮੰਨ ਲਓ ਫੈਟੀ ਲੀਵਰ ਵਾਲੇ ਨੂੰ ਕਦੋਂ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ? ਤੁਸੀਂ ਤਾਂ ਕਹਿ ਰਹੇ ਵੀ ਪੀਂਦੇ ਸਾਰ ਰਿਜ਼ਲਟ ਮਿਲਣੇ ਦੇਣੇ ਸ਼ੁਰੂ ਕਰ ਦਿੰਦਾ ਹੈ, ਬੰਦੇ ਨੂੰ ਪਤਾ ਨਹੀਂ ਲੱਗਦਾ, ਸਿੰਪਟਮ ਇੱਕ ਦੋ ਦਿਨਾਂ ਬਾਅਦ ਆਉਂਦੇ ਨੇ।
ਜੀ, ਇਹਦੇ ਵਿੱਚ ਜਿਹੜਾ ਨਾ ਇਹ ਜਿਹੜਾ ਨੁਸਖਾ, ਇਹ ਤਾਂ ਤੁਹਾਨੂੰ 2 ਤੋਂ 3 ਦਿਨਾਂ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਇਹ।
ਠੀਕ ਹੈ, ਮਤਲਬ ਦਿਖਣ ਲੱਗ ਜਾਂਦਾ।
ਇਹ ਨਹੀਂ, ਹਾਂਜੀ, ਜਿਵੇਂ ਹੁਣ ਕੌਂਸਟੀਪੇਸ਼ਨ ਵਗੈਰਾ ਹੁੰਦੀ ਆ, ਉਹ ਸਹੀ ਹੋਣ ਲੱਗ ਜਾਣੀ ਆ ਤੁਹਾਡੀ। ਜਿਵੇਂ ਤੁਹਾਨੂੰ ਥੋੜ੍ਹੀ ਵੀਕਨੈਸ ਰਹਿੰਦੀ ਆ, ਹਫ਼ਤੇ ਦੇ ਵਿੱਚ ਵਿੱਚ ਵੀਕਨੈਸ ਕਵਰ ਹੋਣ ਲੱਗ ਜਾਂਦੀ ਆ। ਹੌਲੀ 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 ਤੁਹਾਨੂੰ ਤੁਹਾਡੇ ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਮੈਂ ਠੀਕ ਹੋਣ ਲੱਗ ਗਿਆ। ਉਸ ਤੋਂ ਬਾਅਦ ਤੁਸੀਂ ਮਹੀਨੇ ਬਾਅਦ, 2 ਮਹੀਨੇ ਬਾਅਦ ਆਪਣੀ ਅਲਟਰਾਸਾਊਂਡ ਕਰਵਾਓ ਦੁਬਾਰਾ। ਪਹਿਲਾਂ ਇੱਕ ਅਲਟਰਾਸਾਊਂਡ ਕਰਵਾ ਕੇ ਨਵੀਂ, ਉਸ ਤੋਂ ਬਾਅਦ ਤੁਸੀਂ 2 ਮਹੀਨੇ ਬਾਅਦ ਦੁਬਾਰਾ ਕਰਾਓਗੇ, ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡਾ ਲੀਵਰ ਪਹਿਲਾਂ ਕਿੱਥੇ ਸੀ, ਹੁਣ ਕਿੱਥੇ ਆ ਗਿਆ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਹਾਂਜੀ
ਅੱਛਾ ਡਾਕਟਰ ਸਾਹਿਬ, ਜੇਕਰ ਕਿਸੇ ਭੈਣ ਨੇ ਆਪਣੀ ਕੋਈ ਪ੍ਰੋਬਲਮ, ਕੋਈ ਦਿੱਕਤ ਤੁਹਾਡੇ ਨਾਲ ਸਾਂਝੀ ਕਰਨੀ ਹੋਵੇ ਜਾਂ ਕਿਸੇ ਵੀਰ ਨੇ ਤੁਹਾਡੇ ਨਾਲ ਕੋਈ ਮਸ਼ਵਰਾ ਕਰਨਾ ਹੋਵੇ, ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਕੀ ਰਾਬਤੇ ਦਾ ਕੀ ਢੰਗ ਹੈਗਾ, ਕਿਵੇਂ ਮਿਲ ਸਕਦੇ ਆ ਤੁਹਾਨੂੰ?
ਸਾਡੇ ਫੋਨ ਨੰਬਰ ਦਿੱਤੇ ਹੁੰਦੇ ਨੇ ਵੀਡੀਓ ਦੇ ਉੱਤੇ, ਉਹਦੇ ਨਾਲ ਕੰਟੈਕਟ ਕਰਕੇ ਤੁਸੀਂ ਅਪਾਇੰਟਮੈਂਟ ਲੈ ਸਕਦੇ ਹੋ।
ਜੀ ਜੀ ਜੀ
ਵੈਸੇ ਸਾਡਾ ਐਡਰੈਸ ਹੈਗਾ ਰਾਮਗੜ੍ਹ ਰੋਡ, ਸਾਹਨੇਵਾਲ, ਲੁਧਿਆਣਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਹ ਇੰਨਾ ਘੈਂਟ ਨੁਸਖਾ ਦੇਣ ਵਾਸਤੇ ਸਾਡੇ ਦਰਸ਼ਕਾਂ ਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ। ਮੈਂ ਤਾਂ ਤੁਹਾਡੀ ਇੱਕ ਚੀਜ਼ ਦੇਖੀ ਆ ਫਰੂਕੀ ਸਾਹਿਬ, ਜਦੋਂ ਤੁਸੀਂ ਜਾ ਕੇ ਇੱਕ ਅੱਧੀ ਕੋਈ ਵੀਡੀਓ ਪਾਉਂਦੇ ਹੋ ਨਾ, ਜਦੋਂ ਲੋਕਾਂ ਨੂੰ ਆਰਾਮ ਮਿਲਦਾ, ਚਲੋ ਮੈਨੂੰ ਤਾਂ ਆ ਕੇ ਜਿਹੜਾ ਕਹਿੰਦੇ ਕਹਿੰਦੇ ਤੁਹਾਨੂੰ ਵੀ ਫੋਨ ਆਉਂਦੇ ਹੋਣਗੇ, ਉਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੁੰਦੀ ਆ।
ਜੀ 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 ਜੀ
ਦੇਖੋ, ਇੱਕ ਸੱਚਾ ਬੰਦਾ, ਇੱਕ ਸੱਚਾ ਪੱਤਰਕਾਰ ਬਹੁਤ ਘੱਟ ਨੇ ਅੱਜ ਕੱਲ੍ਹ ਦੁਨੀਆ 'ਤੇ।
ਜੀ ਜੀ
ਝੂਠ ਨੂੰ ਅੱਗੇ ਬਹੁਤ ਲੈ ਕੇ ਆਉਣ ਵਾਲੇ ਨੇ, ਲੇਕਿਨ ਸੱਚ ਨੂੰ ਅੱਗੇ ਲੈ ਕੇ ਆਉਣੇ ਬਹੁਤ ਘੱਟ ਨੇ। ਫਰੂਕੀ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਤੁਹਾਡਾ, ਸਲੂਟ ਆ ਤੁਹਾਨੂੰ ਜਿਹੜਾ ਤੁਸੀਂ ਇੰਨੀ ਵਧੀਆ ਪੱਤਰਕਾਰੀ ਕਰ ਰਹੇ ਹੋ।
ਜੀ ਜੀ,
ਅੱਜ ਲੋਕਾਂ ਨੂੰ ਘਰੇ ਬੈਠ ਕੇ ਲੋਕ ਇਲਾਜ ਕਰ ਰਹੇ ਨੇ ਆਪਣੇ।
ਬਹੁਤ ਬਹੁਤ ਸ਼ੁਕਰੀਆ ਜੀ, ਬੜਾ ਧੰਨਵਾਦ। ਅਸੀਂ ਵੀ ਉਹਨਾਂ ਲੋਕਾਂ ਕੋਲ ਹੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨੁਸਖੇ ਫਾਰਮੂਲੇ ਲੈ ਕੇ ਆਈਏ ਜਿਹੜੀ ਤਨਦੇਹੀ ਨਾਲ ਔਰ ਰੱਬ ਤੋਂ ਡਰ ਕੇ ਲੋਕਾਂ ਦਾ ਇਲਾਜ ਕਰਦੇ ਨੇ।
ਜੀ ਜੀ, ਬਿਲਕੁਲ ਜੀ। ਦੇਖੋ, ਅਸੀਂ ਜੇ ਰੱਬ ਤੋਂ ਡਰ ਕੇ ਕੰਮ ਕਰਾਂਗੇ ਨਾ ਫਰੂਕੀ ਸਾਹਿਬ, ਸਾਡੀ ਉਹਦੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਂਦੀ ਆ।
ਜੀ ਜੀ
ਅੱਜ ਤਾਂ ਮੈਂ ਪੈਸੇ ਬਹੁਤ ਇਕੱਠੇ ਕਰ ਲੂੰਗਾ, ਕੱਲ੍ਹ ਲੇਕਿਨ ਵਾਰੀ ਮੇਰੀ ਵੀ ਆਉਣੀ ਹੈ ਫਰੂਕੀ ਸਾਹਿਬ। ਮੈਂ ਤਾਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਮੈਡੀਸਨ ਦੇਈਦੀ ਆ, ਜੋ ਕਰਨਾ ਉਸ ਪਰਮਾਤਮਾ ਨੇ ਕਰਨਾ, ਮੈਂ ਤਾਂ ਜੀ ਉਹਦੀ ਚਰਨਾਂ ਦੀ ਧੂੜ ਵੀ ਨਹੀਂ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਤੁਹਾਨੂੰ ਪਸੰਦ ਆਇਆ ਹੋਵੇਗਾ ਹੋਰਨਾਂ ਨੁਸਖਿਆਂ ਫਾਰਮੂਲਾ ਦੀ ਤਰ੍ਹਾਂ। ਸੋ ਜਿਨ੍ਹਾਂ ਦਾ ਫੈਟੀ ਲੀਵਰ ਹੈਗਾ, ਪੇਟ 'ਚ ਕੋਈ ਪ੍ਰੋਬਲਮ ਹੈ, ਗੈਸ ਹੈ, ਕਬਜ਼ ਹੈ, ਤੇਜ਼ਾਬ ਬਣਦਾ ਹੈ ਔਰ ਅਸੀਂ ਕਹਿ ਲਈਏ ਕਿ ਆਂਤੜੀਆਂ ਦੇ ਵਿੱਚ ਜਿਨ੍ਹਾਂ ਦੇ ਜ਼ਖਮ ਹੋ ਜਾਂਦੇ ਨੇ, ਉਹਨਾਂ ਵਾਸਤੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਨੁਸਖਾ ਫਾਰਮੂਲਾ ਬੜਾ ਜ਼ਬਰਦਸਤ ਹੈਗਾ ਔਰ ਇਸ ਦਾ ਫਾਇਦਾ ਹੈ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜ਼ਰੂਰ ਹੋਣਾ ਜੋ ਇਹ ਨੁਸਖਾ ਫਾਰਮੂਲਾ ਅਪਣਾਉਣਗੇ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਤੁਸੀਂ ਉਹਨਾਂ ਲੋਕਾਂ ਨਾਲ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਚੇਤਾਵਨੀ, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਬਹੁਤ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।